ਆਪਣੀ ਜ਼ਿੰਦਗੀ ਹੈਗੀ ਇੱਕ ਕਹਾਣੀ ਤੇ ਆਪਾਂ ਹੈਗੇ ਉਹਦੇ ਲੇਖਕ। ਆਪਾਂ ਜਿੱਦਾਂ ਚਾਹੀਏ ਆਪਾਂ ਆਪਣੀ ਕਹਾਣੀ ਲਿਖ ਸਕਦੇ ਹਾਂ, ਉਹਦੇ ਕਿਰਦਾਰ, ਉਹਨੂੰ ਆਪਾਂ ਕਿੱਦਾਂ ਦਿਖਾਉਣਾ ਚਾਹੁੰਦੇ ਹਾਂ ਦੁਨੀਆ ਦੇ ਅੱਗੇ। ਕਿਉਂਕਿ ਤੁਸੀਂ ਜੋ ਮਰਜ਼ੀ ਕਰ ਲਓ, ਉਹਨਾਂ ਨੇ ਤਾਂ ਤੁਹਾਨੂੰ ਜੱਜ ਕਰਨਾ ਹੀ ਆ। ਅਲੱਗ-ਅਲੱਗ ਤਰੀਕਿਆਂ ਨਾਲ, ਅਲੱਗ-ਅਲੱਗ ਜਗ੍ਹਾ ਨਾਲ, ਤੁਹਾਡਾ ਚਿਹਰਾ ਦੇਖ ਕੇ, ਤੁਹਾਡੇ ਕੰਮ ਦੇਖ ਕੇ, ਤੁਹਾਡਾ ਜ਼ਿੰਦਗੀ ਜੀਣ ਦਾ ਤਰੀਕਾ ਦੇਖ ਕੇ ਉਹਨਾਂ ਨੇ ਤਾਂ ਤੁਹਾਨੂੰ ਜੱਜ ਕਰਨਾ ਹੀ ਆ। ਇਸ ਕਰਕੇ ਉਹ ਦਿਖਾਉਣਾ ਆ ਜੋ ਆਪਾਂ ਹੈਗੇ ਆ, ਜੋ ਆਪਾਂ ਕਰਦੇ ਆ, ਜੋ ਆਪਾਂ ਨੂੰ ਚੰਗਾ ਲੱਗਦਾ ਆ। ਕਿਉਂਕਿ ਹੋ ਸਕਦਾ ਆ ਜੇ ਆਪਾਂ ਖੁਸ਼ ਰਹਿੰਦੇ ਹਾਂ ਤੇ ਆਪਾਂ ਆਪਣੇ ਆਸੇ-ਪਾਸੇ ਦੇ ਇੱਕ ਦੋ ਜਾਣਿਆਂ ਨੂੰ ਹੋਰ ਖੁਸ਼ ਰੱਖ ਸਕੀਏ, ਤੇ ਜੇ ਆਪਾਂ ਪੂਰੀ ਦੁਨੀਆ ਨੂੰ ਖੁਸ਼ ਕਰਨ ਨਿਕਲ ਗਏ, ਸ਼ਾਇਦ ਆਪਾਂ ਹੀ ਨਾ ਖੁਸ਼ ਰਹਿ ਪਾਈਏ। ਇਸ ਕਰਕੇ ਜ਼ਿੰਦਗੀ ਜੀਣ ਦਾ ਨਾਮ ਆ ਤੇ ਜ਼ਿੰਦਗੀ ਜ਼ਿੰਦਾਬਾਦ।
ਹਾਂਜੀ, ਸਤਿ ਸ਼੍ਰੀ ਅਕਾਲ ਤੇ ਤੁਹਾਡਾ ਸਵਾਗਤ ਹੈ ਇਸ ਵੀਡੀਓ ਦੇ ਵਿੱਚ। ਤੇ ਅੱਜ ਮੈਂ ਤੁਹਾਨੂੰ ਦੱਸੂੰਗਾ ਇੱਕ ਕਹਾਣੀ ਬਾਰੇ, ਇੱਕ ਅਸਲੀ ਇਨਸਾਨ ਦੀ ਕਹਾਣੀ। ਜਦੋਂ ਆਪਾਂ ਦੂਸਰਿਆਂ ਨਾਲ ਲੜਦੇ ਹਾਂ, ਉਹ ਆਪਣੇ ਲਈ ਆਸਾਨ ਹੁੰਦਾ ਆ, ਪਰ ਜਦੋਂ ਆਪਾਂ ਆਪਣੇ ਨਾਲ ਲੜਦੇ ਹਾਂ, ਆਪਣੇ ਮਨ ਨਾਲ ਲੜਦੇ ਹਾਂ, ਆਪਣੇ ਦਿਮਾਗ ਨਾਲ ਲੜਦੇ ਹਾਂ, ਆਪਣੇ ਸਰੀਰ ਨਾਲ ਲੜਦੇ ਹਾਂ, ਤੇ ਉਹ ਆਪਣੇ ਲਈ ਸਭ ਤੋਂ ਮੁਸ਼ਕਿਲ ਚੀਜ਼ਾਂ ਹੁੰਦੀਆਂ ਨੇ। ਤੇ ਇਸੇ ਕਰਕੇ ਇਸ ਕਹਾਣੀ ਦਾ ਨਾਮ ਹੈ ਅਸਲੀ ਇਨਸਾਨ ਦੀ ਕਹਾਣੀ, ਜੋ ਕਿ ਮੈਂ ਇੱਕ ਬੁੱਕ ਰੀਡ ਕਰਦੇ ਹਾਂ, ਜੋ ਇੱਕ ਨਾਵਲ ਆ, ਇਹ ਵਾਲਾ ਅਸਲੀ ਇਨਸਾਨ ਦੀ ਕਹਾਣੀ। ਇਹਦੇ ਅੰਦਰ ਇੱਦਾਂ ਹੁੰਦਾ ਹੈ ਕਿ ਇੱਕ ਪਾਇਲਟ ਹੁੰਦਾ ਆ ਜੋ ਕਿ ਜੰਗ ਦੇ ਮੈਦਾਨ ਦੇ ਵਿੱਚ ਹੁੰਦਾ ਆ, ਤੇ ਉਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰਦਾ ਆ, ਕਿਉਂਕਿ ਉਹ ਗ੍ਰਿਫਤਾਰ ਨਹੀਂ ਹੋਣਾ ਚਾਹੁੰਦਾ, ਆਪਣੀ ਇੱਕ ਗੁਲਾਮ ਵਾਲੀ ਜ਼ਿੰਦਗੀ ਨਹੀਂ ਜੀਣੀ ਚਾਹੁੰਦਾ। ਤੇ ਇਸ ਦੇ ਚੱਕਰ ਦੇ ਵਿੱਚ ਉਹ ਇੱਕ ਜੰਗਲ ਦੇ ਵਿੱਚ ਕ੍ਰੈਸ਼ ਕਰ ਜਾਂਦਾ, ਤੇ ਜਦੋਂ ਕ੍ਰੈਸ਼ ਕਰਦਾ ਹੈ ਤੇ ਉਹ ਉੱਥੇ ਬੇਹੋਸ਼ ਹੋ ਜਾਂਦਾ। ਤੇ ਕਾਫੀ ਸਮੇਂ ਬਾਅਦ ਉਹਨੂੰ ਹੋਸ਼ ਆਉਂਦੀ ਹੈ ਜਦੋਂ, ਤੇ ਉਹ ਦੇਖਦਾ ਹੈ ਕਿ ਉਹਦੇ ਹੁਣ ਪੈਰ ਸਾਥ ਨਹੀਂ ਦੇ ਰਹੇ, ਯਾਨੀ ਕਿ ਉਹਦੀਆਂ ਲੱਤਾਂ ਦੀਆਂ ਸਾਰੀਆਂ ਹੱਡੀਆਂ ਟੁੱਟ ਚੁੱਕੀਆਂ ਨੇ, ਤੇ ਹੁਣ ਉਹ ਸਰੀਰ ਉਹਦਾ ਉੱਦਾਂ ਦਾ ਨਹੀਂ ਰਿਹਾ ਜਿੱਦਾਂ ਪਹਿਲਾਂ ਸੀ। ਤੇ ਉੱਥੋਂ ਆਪਣੀ ਜਰਨੀ ਕਿੱਦਾਂ ਸ਼ੁਰੂ ਕਰਦਾ ਆ, ਹੌਲੀ ਹੌਲੀ ਘਿਸਰਦਾ ਘਿਸਰਦਾ ਕਿੱਦਾਂ ਚੱਲਦਾ ਆ, ਆਪਣੇ ਮਨ ਨੂੰ ਸਮਝਾਉਂਦਾ ਆ, ਆਪਣੇ ਦਿਮਾਗ ਨੂੰ ਸਮਝਾਉਂਦਾ ਆ ਕਿ ਕੱਲ੍ਹ ਨੂੰ ਸਭ ਠੀਕ ਹੋ ਜਾਊਗਾ, ਐਡੀ ਵੱਡੀ ਵੀ ਕੋਈ ਗੱਲ ਨਹੀਂ ਹੋਈ। ਤੇ ਉਹ ਖਾਣ ਲਈ ਕੀ ਕੁਛ ਕਰਦਾ ਆ ਤੇ ਆਪਣੀ ਜਾਨ ਬਚਾਉਣ ਲਈ ਕਿਹੜੀਆਂ ਕਿਹੜੀਆਂ ਚੀਜ਼ਾਂ ਕਰਦਾ ਆ। ਤੇ ਆਪਾਂ ਜਦੋਂ ਕਹਾਣੀ ਵਿੱਚ ਅੱਗੇ ਵਧਦੇ ਹਾਂ ਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਉਹਦੇ ਨਾਲ ਆਉਂਦੀਆਂ ਰਹਿੰਦੀਆਂ। ਜਿਵੇਂ ਇੱਕ ਜਗ੍ਹਾ 'ਤੇ ਉਹ ਇੱਕ ਰਾਤ ਬਿਤਾਉਣ ਦੀ ਕੋਸ਼ਿਸ਼ ਕਰਦਾ ਆ ਇੱਕ ਰੁੱਖ ਥੱਲੇ, ਤੇ ਰਾਤ ਨੂੰ ਉਹ ਬਹੁਤ ਥੱਕ ਚੁੱਕਾ ਹੁੰਦਾ ਆ ਤੇ ਮਦਹੋਸ਼ੀ ਦੀ ਹਾਲਤ ਵਿੱਚ ਸੁੱਤਾ ਹੁੰਦਾ ਆ। ਤੇ ਪਰ ਉਹਨੂੰ ਅਹਿਸਾਸ ਹੁੰਦਾ ਹੈ ਕਿ ਕੋਈ ਚੀਜ਼ ਹੈਗੀ ਉਹਦੇ ਕੋਲ, ਕੋਈ ਚੀਜ਼ ਹੈਗੀ ਉਹਦੇ ਕੋਲ। ਤੇ ਜਦੋਂ ਉਹਨੂੰ ਸਵੇਰੇ ਠੀਕ ਠਾਕ ਜਿਹੀ ਹੋਸ਼ ਆਉਂਦੀ ਆ, ਉਹ ਦੇਖਦਾ ਆ ਕਿ ਉੱਥੇ ਲੂੰਬੜੀ ਦੇ ਪੈਰਾਂ ਦੇ ਨਿਸ਼ਾਨ ਆ, ਉਹਦੀ ਪੂਛ ਦੇ ਨਿਸ਼ਾਨ ਆ। ਤੇ ਉਹਨੂੰ ਇੱਕ ਗੱਲ ਚੇਤਾ ਆ ਜਾਂਦੀ ਆ ਕਿ ਉਹਦੇ ਦੋਸਤ ਕਹਿੰਦੇ ਹੁੰਦੇ ਸੀ ਤੇ ਕਿ ਜਿਹੜੇ ਜਿਹੜੇ ਇਨਸਾਨ ਨੂੰ ਲੂੰਬੜੀ ਦਿਖਣ ਲੱਗ ਪਏ ਤੇ ਇਹ ਜਾਨਵਰ ਜਦੋਂ ਦਿਖਦਾ ਆ ਤੇ ਫਿਰ ਸਮਝ ਲਓ ਕਿ ਮੌਤ ਨੇੜੇ ਹੀ ਆ। ਪਰ ਉਹ ਉੱਥੇ ਵੀ ਆਪਣੇ ਆਪ ਨੂੰ ਕਿੱਦਾਂ ਸੰਭਾਲਦਾ ਆ, ਆਪਣੇ ਮਨ ਨੂੰ ਸ਼ਾਂਤ ਕਰਦਾ ਆ, ਆਪਣੇ ਦਿਮਾਗ ਨੂੰ ਸਮਝਾਉਂਦਾ ਆ ਤੇ ਅੱਗੇ ਦਾ ਸਫ਼ਰ ਸ਼ੁਰੂ ਕਰਦਾ ਆ। ਇਹ ਸੀ ਅਸਲੀ ਇਨਸਾਨ ਦੀ ਕਹਾਣੀ, ਤੇ ਇਹਨੂੰ ਆਪਾਂ ਹਜੇ ਰੀਡ ਕਰਦੇ ਪਏ ਹਾਂ, ਪੂਰਾ ਹੋ ਜੂਗੀ ਕਿਤਾਬ। ਤੇ ਵੀਡੀਓ ਸ਼ੁਰੂ ਹੋ ਗਈ ਆ।
ਨੀ ਪੀੜ ਤੇਰੇ ਜਾਣ ਦੀ ਕਿੱਦਾਂ ਜਰਾਂਗਾ ਮੈਂ, ਤੇਰੇ ਬਗੈਰ ਜ਼ਿੰਦਗੀ 'ਚ ਕੀ ਕਰਾਂਗਾ ਮੈਂ। ਇੱਕ ਚੀਜ਼ ਦੱਸੂੰਗਾ ਜਿਹੜੀ ਮੈਨੂੰ ਮੇਰੇ ਜ਼ਿੰਦਗੀ ਦੇ ਸਫ਼ਰ ਨੇ ਸਿਖਾਈ ਆ, ਕਿ ਜਦੋਂ ਆਪਾਂ ਆਪਣੇ ਆਲੇ ਦੁਆਲੇ ਸਫ਼ਰ ਕਰਦੇ ਹਾਂ, ਆਪਣੀ ਜ਼ਿੰਦਗੀ ਦਾ ਸਫ਼ਰ ਕਰਦੇ ਹਾਂ, ਘੁੰਮਦੇ ਹਾਂ, ਆਪਣੇ ਨਜ਼ਰੀਏ ਨਾਲ ਜ਼ਿੰਦਗੀ ਨੂੰ ਦੇਖਦੇ ਹਾਂ, ਫਿਰ ਇੱਦਾਂ ਹੁੰਦਾ ਕਿ ਜ਼ਿੰਦਗੀ ਜਿਹੜੀ ਆ ਜਾਂ ਸਫ਼ਰ ਕਹਿ ਲਈਏ, ਉਹ ਮੇਰੇ ਵਰਗੇ ਬੇਸੁਰਿਆਂ ਨੂੰ ਵੀ ਗਾਉਣ ਲਾ ਦਿੰਦੀ ਆ। ਫਿਰ ਬੰਦਾ ਗਾਉਂਦਾ ਆ, ਫਿਰ ਉਹ ਫਿਕਰ ਨਹੀਂ ਕਰਦਾ।
ਤੇ ਲੋਕੀ ਕੀ ਕਹਿਣਗੇ, ਹਾਲਾਤ ਕੀ ਕਹਿਣਗੇ, ਜਜ਼ਬਾਤ ਕੀ ਕਹਿਣਗੇ, ਆਪਣੇ ਆਸੇ-ਪਾਸੇ ਦੇ ਕੀ ਕਹਿਣਗੇ। ਇਹ ਚੀਜ਼ਾਂ ਨਾ ਮੈਨੂੰ YouTube ਨੇ ਸਿਖਾਈਆਂ, ਕਿਉਂਕਿ ਜਿੰਨਾ ਮੈਂ ਸ਼ਾਏ ਬੰਦਾ ਹੈਗਾ ਸੀ ਤੇ ਉਸ ਹਿਸਾਬ ਨਾਲ ਮੈਂ ਤਾਂ ਇੱਦਾਂ ਹੈ ਕਿ ਕਿਸੇ ਕੋਲੋਂ ਪਾਣੀ ਮੰਗ ਕੇ ਵੀ ਨਹੀਂ ਪੀ ਸਕਦਾ ਸੀ। ਤੇ ਪਰ ਮੈਂ ਹੁਣ ਹੌਲੀ ਹੌਲੀ YouTube ਕਰਦਾ ਗਿਆ ਤੇ ਵੀਡੀਓ ਬਣਾਉਂਦਾ ਰਿਹਾ, ਤੇ ਥੋੜ੍ਹੀ ਸੰਗ ਕੰਟਰੋਲ 'ਚ ਆ ਜਾਂਦੀ ਬੰਦੇ ਦੀ। ਫਿਰ ਇੱਦਾਂ ਹੈ ਕਿ ਜ਼ਿੰਦਗੀ ਤਾਂ ਜੀ ਹੀ ਸਕਦਾ ਆ, ਕਿਉਂਕਿ ਮੇਰੇ ਇੱਕ ਦੋਸਤ ਆ ਬਾਹਰ ਆ, ਸਾਡੇ ਨਾਲ ਹੀ ਹੁੰਦਾ ਸੀ ਪਹਿਲਾਂ, ਉਹ ਮੈਨੂੰ ਕਹਿੰਦਾ ਹੁੰਦਾ ਸੀ ਕਿ ਜੇ ਬਾਹਰ ਆਪਾਂ ਸਰਵਾਈਵ ਕਰਨਾ ਆ ਤੇ ਕਹਿੰਦਾ ਇੱਥੇ ਜੁਰਤ ਵਾਲਾ ਬੰਦਾ ਚਾਹੀਦਾ ਆ, ਕਿਉਂਕਿ ਕਹਿੰਦਾ ਦੁਨੀਆ ਇੱਥੇ ਇੰਨੀ ਖਤਰਨਾਕ ਹੈ ਕਿ ਤੁਹਾਨੂੰ ਰਾਤੋਂ ਰਾਤ ਵੇਚ ਕੇ ਖਾ ਜੂਗੀ। ਜੇ ਤੁਸੀਂ ਸਰਵਾਈਵ ਕਰਨਾ ਹੈ ਤਾਂ ਤੁਹਾਨੂੰ ਜੁਰਤ ਵਾਲਾ ਬੰਦਾ ਚਾਹੀਦਾ। ਪਰ ਮੈਂ ਹੁਣ ਸੋਚਦਾ ਹਾਂ ਕਿ ਦੱਸ ਭਲਾ ਇਹ ਇੰਡੀਆ 'ਚ ਗੱਲ ਲਾਗੂ ਨਹੀਂ ਹੁੰਦੀ? ਮੈਂ ਕਿਹਾ ਜਿਹੜੀ ਸੁਸਾਇਟੀ ਆ ਉਹ ਵੀ ਇੱਥੇ ਇੱਦਾਂ ਦੀ ਆ ਕਿ ਜੇ ਆਪਾਂ ਉਹ ਬੰਦੇ ਜਿਹੜਾ ਬਾਹਲਾ ਸਿੱਧਾ ਹੁੰਦਾ ਆ ਤੇ ਉਹਨੂੰ ਤਾਂ ਬੇਵਕੂਫ ਹੀ ਸਮਝਦੇ ਆ, ਉਹਨੂੰ ਸ਼ਰੀਫ ਨਹੀਂ ਸਮਝਦੇ, ਉਹਨੂੰ ਬੇਵਕੂਫ ਸਮਝਦੇ ਅੱਜ ਦੇ ਜ਼ਮਾਨੇ 'ਚ। ਚਾਹ ਪੀ ਲਓ।